ਬੇਸਿਕਲੀ ਸਾਨੂੰ 3 ਵਜੇ ਦੇ ਕਰੀਬ ਜਿਹੜਾ ਗਲੀ ਨੰਬਰ 11 ਉਧਾਰਨਗਰ ਉੱਥੋਂ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿੱਥੇ ਇੱਕ ਜਿਹੜਾ ਆਪਣਾ ਵਿਅਕਤੀ ਸੀਗਾ 24 ਸਾਲ ਦਾ ਮੋਹਿਤ ਭਗੇਲ ਨਾਮ ਦਾ ਉਸ ਦੀ ਕੁਝ ਵਿਅਕਤੀਆਂ ਵੱਲੋਂ ਜਿਹੜਾ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀ ਤੇ ਉੱਥੇ ਅਸੀਂ ਤੁਰੰਤ ਮੌਕੇ ਤੇ ਪਹੁੰਚ ਕੇ ਜਿਹੜਾ ਮੋਢਲੀ ਕਾਰਜਕਾਰੀ ਦੁਆਰਾ ਫਰੈਂਚ ਟੀਮ ਨਾਲ ਲੈ ਕੇ ਤੇ ਸਾਰਾ ਏਰੀਆ ਪ੍ਰੋਪਰ ਸਾਰਾ ਐਵੀਡੈਂਸ ਜੈਕਟ ਕੀਤਾ ਤੇ ਨਾਲ ਜਿਹੜਾ ਮੁਕੱਦਮਾ ਨੰਬਰ 3/26 ਥਾਣਾ ਬਲੌਂਗੀ ਦਰਜ ਕਰਕੇ ਇਹ ਹੁਣ ਤੱਕ ਉਹਦੀ ਤਫਤੀਸ਼ ਦੇ ਵਿੱਚ ਵੱਖ-ਵੱਖ ਟੀਮਾਂ ਗਠ ਕੀਤੀਆਂ ਸੀ ਜਿਹੜੇ ਚਾਰ ਦੋਸ਼ੀ ਨੇ ਜਿਨ੍ਹਾਂ ਦੇ ਵਿੱਚ ਇੱਕ ਅਜੇ ਮਿਸ਼ਰਾ ਤੇ ਇੱਕ ਉਹਦਾ ਬੇਟਾ ਹੈਗਾ ਅਰਜੁਨ ਮਿਸ਼ਰਾ ਇੱਕ ਸ਼ਿਵ ਕੁਮਾਰ ਐਲਈ ਸ਼ਿਭੂ ਤੇ ਇੱਕ ਮਨੀਸ਼ ਕੁਮਾਰ ਪੁਰਸ ਮੁੰਨਾ ਇਹ ਚਾਰ ਜਿਹੜੇ ਵਿਅਕਤੀ ਨੇ ਕਾਬੂ ਕਰ ਲਏ ਨੇ ਤੇ ਇਹਨਾਂ ਨੇ ਮੁੱਢਲੀ ਪੁੱਛਗਿੱਛ ਮੰਨ ਵੀ ਰਿਆ ਇਹਨਾਂ ਵੱਲੋਂ ਵੀ ਇੱਕ ਇੱਕੀ ਵੱਲੋਂ ਜਿਹੜਾ ਚਾਕੂ ਮਾਰਿਆ ਗਿਆ ਸੀਗਾ ਉਹ ਬਾਕੀ ਇਹਨਾਂ ਦੀ ਨਿਸ਼ਾਨਦੇਹੀ ਤੇ ਅੱਗੇ ਅਸੀਂ ਵੈਪਨ ਦੀ ਕਵਰ ਕਰ ਰਹੇ ਹਾਂ ਤੇ ਮੁੱਢਲੀ ਪੁੱਛਕਿ ਤੇ ਜੋ ਸਾਡੀ ਪੜਤਾਲ ਆ ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਵਿਕਟਿਮ ਹੈਗਾ ਇਹਦਾ ਇੱਕ ਰਿਸ਼ਤੇਦਾਰ ਆ ਬਲਬੀਰ ਸਿੰਘ ਨਾਮ ਦਾ ਇਹ ਉੱਥੇ ਜਿਹੜੇ ਦੋਸ਼ੀ ਨੇ ਅਜੇ ਮਿਸ਼ਰਾ ਤੇ ਅਰਤੁਨ ਮਿਸ਼ਰਾ ਇਹਨਾਂ ਦੇ ਨਜ਼ਦੀਕ ਕੁਆਟਰ ਸੇਮ ਕੁਆਟਰ 'ਚ ਹੀ ਰਹਿੰਦੇ ਸੀਗੇ ਉੱਥੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਟਕਰਾਰਬਾਜ਼ੀ ਹੋ ਗਈ ਟਕਰਾਰਬਾਜ਼ੀ ਵਾਧਾ ਨੂੰ ਪ੍ਰੰਤ ਦੋਨਾਂ ਨੇ ਜਿਹੜਾ ਦੋ ਦੋ ਚਾਰ ਚਾਰ ਬੰਦੇ ਬੰਬਾਲੇ ਤੇ ਦੋਸ਼ੀਆਂ ਚੋਂ ਇੱਕ ਕੋਲ ਚਾਕੂ ਸੀਗਾ ਜਿਹੜਾ ਸ਼ਿਮਪਾਰਸ਼ ਦੂਰ ਇਹਨੇ ਚਾਕੂ ਨਾਲ ਵਾਰ ਕਰਕੇ ਜਿਹੜਾ ਫੇਟ ਚਾਕੂ ਮਾਰਿਆ ਚਾਕੂ ਨਾਲ ਵਾਰ ਕਰਕੇ ਉਹ ਗੱਲ ਹੈ। ਯਾਰ ਫਿਰ ਇਹ ਕੀ ਕਾਰੂ ਕੀ ਹੁੰਦਾ ਹੈ। ਕਰੰਟ ਵੀ ਨਹੀਂ ਆਉਂਦਾ। ਤੇ ਜਿਹਨਾਂ ਤੋਂ ਜਿਹੜਾ ਮੈਂ ਤੁਹਾਨੂੰ ਦੱਸਿਆ ਜੀ ਇਹ ਸੇਮ ਲੇਬਰ ਕੁਆਟਰ ਚ ਰਹਿੰਦੇ ਸੀਗੇ ਉੱਥੇ ਜਿਹੜਾ ਇਹਨਾਂ ਦਾ ਵਿਕਟਿਮ ਦਾ ਜਿਹੜਾ ਰਿਸ਼ਤੇਦਾਰ ਆ ਬਲਬੀਰ ਸਿੰਘ ਤੇ ਜਿਹੜੇ ਦੋ ਦੋਸ਼ੀ ਸੀ। ਉਹ ਇੱਕੋ ਹੀ ਕੁਆਰਟਰ 'ਚ ਉੱਥੇ ਰਹਿੰਦੇ ਸੀ ਪਿਛਲੇ ਕਾਫੀ ਟਾਈਮ ਤੋਂ ਉੱਥੇ ਹੀ ਰਹਿੰਦੇ ਸੀ ਇਹ ਛੋਟੀਆਂ ਗੱਲਾਂ ਨੂੰ ਲੈ ਕੇ ਆਪਸ ਵਿੱਚ ਕਰਾਰਵਾਜੀ ਚੱਲ ਰਹੀ ਸੀ ਕੱਲ ਦੋਨੋਂ ਨੇ ਜਿਹੜਾ ਸ਼ਰਾਬ ਦਾ ਸੇਵਨ ਕੀਤਾ ਸੀਗਾ ਉਸੇ ਚੀਜ਼ ਨੂੰ ਲੈ ਕੇ ਮਾਮਲਾ ਜਾਦਾ ਵੱਧ ਗਿਆ ਤੇ ਦੋਨਾਂ ਨੇ ਆਪਦੇ ਨਾਲ ਦੇ ਸਾਥ ਜਿਹੜੇ ਬੁਲਾ ਲਏ ਉਸ ਤੋਂ ਪਰਪਰ ਜਿਹੜਾ ਇੱਕ ਵਿਅਕਤੀ ਨੂੰ ਦੇ ਕੋਈ ਚਾਕੂ ਸ਼ੇਰ ਨੇ ਚਾਕੂ ਨਾਲ ਵਾਰ ਕਰਕੇ ਰੈਪਰ ਤੁਸੀਂ ਰਿਪੋਰਟ ਕਰਦੇ ਹੋ ਜੀ ਕੋਈ ਸਪੈਸੀਫਿਕਟ ਨੇ ਹੁੰਦੇ ਹੈ ਕਿ ਵੈਸੇ ਹੀ ਜਿਵੇਂ ਇਹਨਾਂ ਨੂੰ ਰਿਪੋਰਟ ਕਰਾਇਆ ਗਿਆ ਹੈ ਨਹੀਂ ਜੀ ਹਜੇ ਤੱਕ ਫਿਲਹਾਲ ਤਾਂ ਰਿਕਾਰਡ ਦੇ ਮੁਤਾਬਕ ਇਹਨਾਂ ਦੇ ਖਿਲਾਫ ਕੋਈ ਪਹਿਲਾ ਮੁਕਦਮਾ ਨਹੀਂ ਦਰਜ ਹੈਗਾ ਇਹ ਲੋਕਲ ਇੱਥੇ ਹੀ ਕੰਮ ਕਰਦੇ ਸੀਗੇ ਕੋਈ ਕarpenter ਦਾ ਕੰਮ ਕਰਦਾ ਸੀ ਇੱਕ ਇਹਨਾਂ ਚੋਂ ਆਟੋ ਮਕੈਨਿਕ ਹੈਗਾ ਤੇ ਇੱਕ ਜਿਹੜਾ ਮਰਤਕ ਸੀਗਾ ਇਹ ਗੋਲ ਗੱਪੇ ਦੀ ਰੋਟੀ ਲਾਉਂਦਾ ਸੀਗਾ ਐਸਾ ਸੱਚ ਲੋਕਲ ਕਮਾਕਾਰਾਂ ਵਾਲੇ ਸੀਗੇ ਤੇ ਉਹ ਮਾਮੂਲੀ ਤਕਰਾਰ ਜਿਆਦਾ ਨਹੀਂ ਪਿੱਛੋਂ ਜੀ ਯੂਪ ਦੇ ਰਹਿਣ ਵਾਲੇ ਨੇ ਹੁਣ ਉਧਾਰ ਨਗਰਚ ਰਹਿੰਦੇ ਸੀਗੇ ਇੱਕ ਦੋਸ਼ੀ ਜਿਹੜਾ ਇਹ ਮਨੂਜ ਹੈ ਸਰ ਇੱਕ ਦਰਗੁਨ ਪੀਰੇ ਵਿਖੇ 2020 ਜਿਹੜੇ ਕਰਕੇ ਇੰਨੀ ਮਤਲਬ ਨੋਵਲ ਮੌਤ ਜਿਹੇ ਕਤਲ ਕਰ ਦੇਣਾ ਕਿ ਜਾਂ ਨੋਰਮਲ ਝਗੜਾ ਹੀ ਸੀਗਾ ਪਰ ਲਸ਼ ਆ ਮੈਂ ਦੇਖੋ ਜੀ ਮੁੱਢਲੀ ਤਫ਼ਤੀਸ਼ ਚ ਇਹੀ ਗੱਲ ਸਾਹਮਣੇ ਆਈ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਦੋਨੋਂ ਸਾਈਡਸ ਤੋਂ ਸਾਨੂੰ ਪੁਲਸਟਾਨ ਚ ਇਹੀ ਪਤਾ ਲੱਗਿਆ ਜਿਹੜਾ ਗੁਰਬੀਰ ਸਿੰਘ ਸੀ ਉਹ ਤੇ ਜਿਹੜੇ ਦੂਸਰੇ ਜਿਹੜੇ ਦੋਸ਼ੀ ਨੇ ਉਹਤੇ ਆਪਸ ਡਰਿੰਕ ਕਰ ਰਹੇ ਸੀਗੇ ਬਟ ਜਿਹੜਾ ਇਹ ਵਿਕਟਿਮ ਆ ਇਹ ਤਾਂ ਉਥੇ ਨਜ਼ਦੀਕ ਰਹਿੰਦਾ ਸੀ ਗੁਰਬੀਰ ਸਿੰਘ ਦਾ ਰਿਸ਼ਤੇਦਾਰ ਸੀਗਾ ਉਹਦੇ ਬੁਲਾਉਣ ਤੇ ਹੀ ਉਥੇ ਆਇਆ ਸੀਗਾ ਇਹ ਵੀ ਚਰਾਪੀਂਡ ਬਾਰੇ ਤਾਂ ਸਾਡੇ ਕੋਲ ਕੋਈ ਗੱਲ ਸਾਹਮਣੇ ਸਿਰ ਇਹ ਕਿਤਾ ਕਰਦੇ ਹੋਏ ਜਿਹੜੀ ਵਿਅਕਤੀ ਇਹਨਾਂ ਦਾ ਪੋਟਵਾਰ ਹੋ ਗਿਆ ਹੈ ਇਹ ਜੀ ਅਸੀਂ ਅੱਜ ਕੀਤੇ ਨਾ ਕਿ ਕੱਲ ਨੂੰ ਮਾਨੀਏ ਬਿਨਾਂ ਦੇ ਪੇਸ਼ ਕਰਦੇ ਇਹਨਾਂ ਦਾ ਰਿਮਾਂਡ ਨਾ ਕੀਤਾ ਹੋਏਗਾ ਅਤੇ ਬਾਕੀ ਜਿਹੜਾ ਸਰਬਰ ਜਿਹਨੂੰ ਮੈਂ ਦੱਸਿਆ ਕਿ ਵੈਪਨ ਜੋ ਫਾਰਦਾ ਕੁਝ ਕਰਦੇ ਆ ਉਹ ਇਹਨਾਂ ਦੀ ਨਿਸ਼ਾਨਦੇਹੀ ਤੇ ਜਿਹੜਾ ਕੰਮ ਠੀਕ ਸਰ ਬਾਕੀ ਬੰਦੇ ਦੀ ਵੈਰੀਫਿਕੇਸ਼ਨ ਹੋ ਗਈ ਹੈ ਜਿਹੜੇ ਕ੍ਰਾਈਟਰੀਆ ਨੇ ਉਤਾਰ ਆਪਣਾ ਕਿਸੇ ਦਾ ਯੂਟਾਰਨ ਮਲ ਭਾਈ ਦੇਖੋ ਜੀ ਲੇਬਰ ਦਾ ਉੱਥੇ ਕੁਆਟਰ ਬਣਿਆ ਮਤਲਬ ਉੱਥੇ ਕਾਫੀ ਮੋਸਟਲੀ ਜ਼ਿਆਦਾਤਰ ਦੂਸਰੀਆਂ ਸਟੇਟਸ ਤੋਂ ਆ ਕੇ ਰਹਿ ਰਹੇ ਨੇ ਉਹਨਾਂ ਨੇ ਕਈ ਤੋਂ ਬਗ ਮਜ਼ਦਹਾ ਆਹਾਰ ਕਾਰਡ ਉਹਨਾਂ ਕੋਲ ਅਸੀਂ ਕੱਲ ਵੈਰੀਫਾਈ ਵੀ ਕੀਤਾ ਤੇ ਕੁਝ ਜਿਹੜੇ ਉਹਨਾਂ ਕੋਲ ਨਵੇਂ ਆਏ ਨੇ ਉਹਨਾਂ ਦਾ ਕਰੋਨਾ ਬਾਕੀ ਸੋ ਉੱਥੇ ਸਾਰਿਆਂ ਨੂੰ ਅਸੀਂ ਥ्रू ਪੰਚਾਇਤ ਹਦਾਇਤ ਵੀ ਕਰਤੀ ਹੈ ਕਿ ਜਿਹੜੇ ਵੀ ਕੋਈ ਕਿਰਾਏਦਾਰ ਇਹਨਾਂ ਨੇ ਰੱਖੇ ਨੇ ਚਾਹੇ ਪੀਜੀ ਦੇ ਵਿੱਚ ਜਾਂ ਆਪਣੇ ਮਕਾਨ ਦੇ ਵਿੱਚ ਉਹਨਾਂ ਸਾਰਿਆਂ ਦੀ ਜਿਹੜੀ ਵੈਰੀਫਿਕੇਸ਼ਨ ਕਰਵਾਈ ਦੇ ਸਰ ਇਹ ਕਿੰਨੇ ਸਾਲਾਂ ਤੋਂ ਰਹੇ ਨੇ ਜਿੱਥੇ ਏ ਜੀ ਜਿਹੜੇ ਦੋ ਦੋਸ਼ੀ ਨੇ 4 ਸਾਲ ਦੇ ਕਰੀਬ ਜੋ ਸਾਨੂੰ ਉੱਥੋਂ ਇਨਫੋਰਮੇਸ਼ਨ ਮਿਲੀ ਹੈ 4 ਸਾਲ ਦੇ ਕਰੀਬ ਉੱਥੇ ਸੇਮ ਜਗ੍ਹਾ ਤੇ ਦਾ ਤੁਹਾਨੂੰ ਨਹੀਂ ਲੱਗਦਾ ਕਿ ਸੈਂ ਬਿਨਾ ਵੈਰੀਫਿਕੇਸ਼ਨ ਤੋਂ ਰੈਂਡਮ ਇਨ ਹੋ ਗਈ ਜਿਦਾ ਕਰਾਈਂ ਕਰਦੇ ਨੇ ਤੇ ਇਹਨਾਂ ਬਾਰੇ ਕੋਈ ਸਖਤੀ ਦਿੱਤੀ ਜਾਵੇ ਟੈਡੀ ਦੇਖੋ ਜੀ ਅਸੀਂ ਸਮਾਂ ਸਮਾਂ ਤੇ ਇਹ ਚੀਜ਼ ਦੀ ਹਦਾਇਤ ਵੀ ਕਰਦੇ ਰਹੇ ਨੇ ਆ ਪਿੱਛੇ ਅਸੀਂ ਕੁਝ ਮਹੀਨੇ ਪਹਿਲਾਂ ਬਲੌਂਗੀ ਸਾਰੇ ਪੀਜੀਜ਼ ਦੇ ਬਾਹਰ ਕੰਟ੍ਰੈਕਟ ਅਸੀਂ ਬੋਰਡ ਵੀ ਲਗਾਏ ਸੀ ਕਿ ਸਾਰਿਆਂ ਦੀ ਵੈਰੀਫਿਕੇਸ਼ਨ ਕਰਵਾਈ ਜਾਵੇ ਪ੍ਰੈਕਟੀਕਲੀ ਸਾਡੇ ਲਈ ਪੋਸੀਬਲ ਨਹੀਂ ਹੁੰਦਾ ਵੀ ਅਸੀਂ ਹਰ ਸੋਸਾਇਟੀ ਹਰ ਕਿਰਾਏ ਵਾਲੀ ਜਗ੍ਹਾ ਤੇ ਜਾ ਕੇ ਆਪ ਵੈਰੀਫਿਕੇਸ਼ਨ ਕਰ ਲਈਏ ਇਹ ਲੋਕਾਂ ਦੀ ਆਪਦੀ ਜ਼ਿੰਮੇਵਾਰੀ ਹੈ ਜੇ ਉਹ ਕਿਰਾਇਆ ਲੈ ਰਹੇ ਨੇ ਤਾਂ ਉਹਨਾਂ ਦੀ ਆਪਦੀ ਜ਼ਿੰਮੇਵਾਰੀ ਹੈ ਕਿ ਆਪ ਦੇ ਕਿਰਾਏਦਾਰ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਉਣ ਆਦਰਵਾਇਜ਼ ਜੇ ਕੋਈ ਜਿਆਦਾ ਕੋਈ ਕ੍ਰਿਮੀਨਲ ਬੰਦਾ ਉੱਥੇ ਆ ਕੇ ਰੁਕਦਾ ਉੱਥੋਂ ਕੋਈ ਰਿਕਵਰੀ ਵੀ ਹੁੰਦੀ ਹੈ ਤਾਂ ਆਬਵੀਅਸ ਗੱਲ ਹੈ ਵੀ ਮਕਾਨ ਮਾਲਕ ਲਈ ਵੀ ਉਹ ਪ੍ਰੋਬਲਮ ਦਾ ਪੂਰਾ ਤੁਹਾਨੂੰ ਬੈਸ ਨੇ ਫੁੱਲ ਫਾਰਮ ਮੰਗੀ ਜੇ ਵੀ ਆਪਣੀ ਸਾਥ ਕੇਂਦਰਾਂ ਨੂੰ ਫਾਰਮ ਗਾ ਜਮਾ ਕਰਵਾਓ ਕਿਉਂਕਿ ਨਹੀਂ ਪੋਸੀਬਲ ਹੋਣਾ ਕਿ ਫੁੱਲ ਫਾਰਮ ਜਾਂ ਚਾਹਤ ਦੇ ਕਰ ਕਰੇ ਅਗਲਾ ਆਪਣਾ ਜਿਹੜੀ ਨਵੀਂ ਵੈਰੀਫਿਕੇਸ਼ਨ ਕਰ ਸਕੋ ਉਸ ਨੂੰ ਲੈ ਕੇ ਕੀ ਮਤਲਬ ਕਿ ਜੇ ਹੋਏ ਪੰਚਾਇਤ ਨੂੰ ਅੱਗੇ ਦਿੱਤੇ ਆਲੇ ਦੇ ਕੇ ਆਪਣਾ ਸਾਥ ਕੇਂਦਰ ਆਓ ਜਮਾ ਕਰੋ ਕਿ ਕਰਾ ਦੇਣਾ ਦੇਖੋ ਜੀ ਅਸੀਂ ਮੈਗਜ਼ੀਮਮ ਦੱਸਿਆ ਸੀ ਪਹਿਲਾ ਆਪਦੇ ਤੌਰ ਤੇ ਅਪੀਲ ਵੀ ਕਰਦੇ ਰਹਿੰਦੇ ਆ ਤੁਹਾਡੇ ਮੱਦੇਮ ਰਹੀ ਵੀ ਅਸੀਂ ਪ੍ਰੈਸ ਦੇ ਰਹੀ ਵੀ ਦੱਸਦੇ ਰਹਿੰਦੇ ਆ ਲੋਕਾਂ ਨੂੰ ਇੰਟਰੈਕਟ ਹੋਣ ਅਸੀਂ ਥਰੂ ਸਰਪੰਚਿਸ ਜਿਹੜੇ ਲੋਕਲ ਮੋਸਟਲੀ ਗਰੁੱਪਸ ਬਣੇ ਹੋਏ ਨੇ ਸਰਪੰਚਾਂ ਤੋਂ ਵੀ ਮੈਸੇਜ ਲਗਾਵਾਂਗੇ ਐਮਸੀ ਇਸ ਤੋਂ ਵੀ ਮੈਸੇਜ ਲਗਾਵਾਂਗੇ ਲੋਕਾਂ ਤੱਕ ਤਾਂ ਕਿ ਹਰੇਕ ਬੰਦੇ ਤੱਕ ਦੀ ਇਨਫੋਰਮੇਸ਼ਨ ਪ੍ਰੋਪਰ ਪਹੁੰਚ ਜਵੇ ਜਿਹੜਾ ਫਿਰ ਵੀ ਨਹੀਂ ਕਰਾਉਂਦਾ ਅਸੀਂ ਟਾਈਮ ਟੂ ਟਾਈਮ ਚੈਕਿੰਗ ਕਰਕੇ ਜਿਹੜਾ ਮਾਨਯੋਗ ਡਿਸਟ੍ਰਿਕਟ ਡਿਪਟੀ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਉਹਦੇ ਵਿੱਚ ਸਾਡੇ ਕੋਲ ਕਾਨੂੰਨੀ ਕਾਰਵਾਈ ਦਾ ਪ੍ਰਬੰਧਨ ਵੀ ਹੈਗਾ ਅਸੀਂ ਉਹ ਕਾਰਵਾਈ ਵੀ ਬਿਲਕੁਲ ਨਿਸ਼ਚਿਤ ਤੌਰ ਤੇ ਕਰਾਂਗੇ ਠੀਕ ਹੈ ਥੈਂਕ ਯੂ